ਸਿੱਖ ਪੰਥ ਦੇ ਸ਼੍ਰੋਮਣੀ ਕਵੀ ਭਾਈ ਗੁਰਦਾਸ ਜੀ ਨੇ ਸਾਨੂੰ ਆਪਣੀਆਂ ਰਚਨਾਵਾਂ ਦੇ ਅੰਦਰ ਸਮਝਾਉਣ ਦਾ ਯਤਨ ਕੀਤਾ, ਭਾਈ, ਗੁਰਬਾਣੀ ਦੇ ਅੰਦਰ ਹਰੇਕ ਪ੍ਰਕਾਰ ਦਾ ਪਦਾਰਥ ਮੌਜੂਦ ਹੈ। ਗੁਰਬਾਣੀ ਨੂੰ ਪੜ੍ਹਨ ਵਾਲੇ ਵਿਅਕਤੀ ਦੇ ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹਿੰਦੀ। ਜਿਹੜਾ ਗੁਰਬਾਣੀ ਨੂੰ ਖੋਜਦਾ ਹੈ, ਸਮਝਦਾ ਹੈ, ਫਿਰ ਉਹ ਸਦਾ ਆਨੰਦ ਦੇ ਵਿੱਚ, ਸਦਾ ਟਿਕਾਅ ਦੇ ਵਿੱਚ, ਸਦਾ ਖੇੜੇ ਦੇ ਵਿੱਚ ਰਹਿੰਦਾ ਹੈ। ਇਸ ਕਰਕੇ ਭਾਈ ਸਾਹਿਬ ਜੀ ਨੇ ਬੜੀਆਂ ਸੁੰਦਰ ਉਦਾਹਰਨਾਂ ਦੇ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ। ਭਾਈ ਸਾਹਿਬ ਫਰਮਾਉਂਦੇ, ਜੈਸੇ ਤਉ ਸਕਲ ਨਿਧ ਪੂਰਨ ਸਮੁੰਦਰ ਬਿਖੈ। ਕਹਿੰਦੇ ਜਿਵੇਂ ਸਮੁੰਦਰ ਦੇ ਵਿੱਚ ਹਰੇਕ ਪ੍ਰਕਾਰ ਦਾ ਖਜ਼ਾਨਾ ਮੌਜੂਦ ਹੈ, ਹਰੇਕ ਪ੍ਰਕਾਰ ਦੀਆਂ ਨਿਧੀਆਂ ਮੌਜੂਦ ਨੇ, ਪਰ ਪ੍ਰਾਪਤ ਕਿਹਨੂੰ ਹੁੰਦੀਆਂ ਨੇ? ਹੰਸ ਮਰ ਜੀਵਾ ਨਿਹਚੈ ਪ੍ਰਸਾਦ ਪਾਵੇ। ਜਿਹੜਾ ਹੰਸ ਵਰਗੀ ਪਾਰਖੂ ਬਿਰਤੀ ਰੱਖਦਾ ਹੋਵੇ ਅਤੇ ਸਮੁੰਦਰ ਦੀ ਤਹਿ ਤੱਕ ਜਾ ਸਕਦਾ ਹੋਵੇ, ਫਿਰ ਉਹ ਸਮੁੰਦਰ ਦੀ ਤਹਿ ਤੱਕ ਜਾ ਕੇ ਉਹਨਾਂ ਨਿਧੀਆਂ ਨੂੰ, ਉਸ ਖਜ਼ਾਨੇ ਨੂੰ ਪ੍ਰਾਪਤ ਕਰਕੇ ਤੇ ਆਨੰਦ ਪ੍ਰਾਪਤ ਕਰਦਾ ਹੈ। ਇਸੇ ਤਰੀਕੇ ਦੇ ਨਾਲ ਭਾਈ ਸਾਹਿਬ ਫਰਮਾਉਂਦੇ, ਜੈਸੇ ਪਰਬਤ ਹੀਰਾ ਮਾਣਕ ਪਾਰਸ ਸਿੱਧ, ਖਨਵਾਰਾ ਖਾਨ ਜਗ ਵਿਖੇ ਪ੍ਰਗਟਾਵੇ। ਕਹਿੰਦੇ ਪਰਬਤਾਂ ਦੇ ਵਿੱਚ ਹੀਰਿਆਂ ਦੀਆਂ ਖਾਨਾਂ ਨੇ, ਪਰਬਤਾਂ ਦੇ ਵਿੱਚ ਮਾਣਕ ਦੀਆਂ ਖਾਨਾਂ ਨੇ, ਇਸ ਤੋਂ ਇਲਾਵਾ ਨਿਰਮਲ ਕਰਨ ਵਾਲੀਆਂ, ਹੋਰ ਪਦਾਰਥਾਂ ਨੂੰ ਸ਼ੁੱਧ ਕਰਨ ਵਾਲੀਆਂ ਪਾਰਸ ਦੀਆਂ ਖਾਨਾਂ ਨੇ, ਪਰ ਪ੍ਰਾਪਤ ਉਹਨਾਂ ਨੂੰ ਹੁੰਦੀਆਂ ਨੇ ਜਿਹੜੇ ਖਨਵਾਰੇ ਹੋਣ, ਭਾਵ ਜਿਹੜੇ ਖਾਨਾਂ ਨੂੰ ਖੋਦਣ ਦੀ ਬਿਰਤੀ ਰੱਖਦੇ ਹੋਣ, ਜਿਨ੍ਹਾਂ ਨੂੰ ਇਹਨਾਂ ਦੀ ਜਾਣਕਾਰੀ ਹੋਵੇ, ਫਿਰ ਉਹ ਇਹਨਾਂ ਹੀਰਿਆਂ ਨੂੰ, ਇਹਨਾਂ ਮਾਣਕਾਂ ਨੂੰ, ਪਾਰਸ ਨੂੰ ਲੱਭ ਕੇ ਅਤੇ ਜੱਗ ਦੇ ਵਿੱਚ ਪ੍ਰਗਟ ਕਰਦੇ ਨੇ। ਇਸੇ ਤਰੀਕੇ ਦੇ ਨਾਲ ਭਾਈ ਸਾਹਿਬ ਅੱਗੇ ਫਰਮਾਉਂਦੇ, ਜੈਸੇ ਬਨ ਬਿਖੈ ਮਲਿਆਗਰ ਸੌਂਧਾ ਕਪੂਰ, ਸੋਧ ਕੇ ਸੁਬਾਸੀ ਸੁਬਾਸ ਬਿਹਸਾਵਈ। ਕਹਿੰਦੇ ਜੰਗਲਾਂ ਦੇ ਵਿੱਚ ਬੜੀਆਂ ਕੀਮਤੀ ਸੁਗੰਧੀਆਂ ਮੌਜੂਦ ਨੇ, ਜੰਗਲਾਂ ਦੇ ਵਿੱਚ ਸਫੇਦ ਚੰਦਨ ਦੀ ਸੁਗੰਧੀ ਮੌਜੂਦ ਹੈ, ਮੁਸ਼ਕ ਕਪੂਰ ਦੀ ਸੁਗੰਧੀ ਮੌਜੂਦ ਹੈ, ਇਸ ਤੋਂ ਇਲਾਵਾ ਹੋਰ ਕਈ ਪ੍ਰਕਾਰ ਦੀਆਂ ਸੁਗੰਧੀਆਂ ਮੌਜੂਦ ਨੇ, ਪਰ ਅਸਲ ਦੇ ਵਿੱਚ ਪ੍ਰਾਪਤ ਉਹਨਾਂ ਨੂੰ ਹੁੰਦੀਆਂ ਨੇ ਜਿਹੜੇ ਇਹਨਾਂ ਦੀ ਜਾਣਕਾਰੀ ਰੱਖਦੇ ਹੋਣ। ਇਹਨਾਂ ਨੂੰ ਫਿਰ ਸੋਧ ਕੇ ਇਹਨਾਂ ਨੂੰ ਜਗਤ ਦੇ ਵਿੱਚ ਉਹ ਮਹਿਕਾਉਂਦੇ ਨੇ। ਇਸੇ ਤਰੀਕੇ ਦੇ ਨਾਲ ਅਖੀਰ ਉੱਤੇ ਭਾਈ ਸਾਹਿਬ ਫਰਮਾਉਂਦੇ, ਤੈਸੇ ਗੁਰਬਾਣੀ ਬਿਖੈ ਸਕਲ ਪਦਾਰਥ ਹੈ। ਕਹਿੰਦੇ ਗੁਰਬਾਣੀ ਦੇ ਵਿੱਚ ਹਰੇਕ ਪ੍ਰਕਾਰ ਦਾ ਪਦਾਰਥ ਮੌਜੂਦ ਹੈ, ਹਰੇਕ ਪ੍ਰਕਾਰ ਦਾ ਖਜ਼ਾਨਾ ਮੌਜੂਦ ਹੈ, ਪਰ ਪ੍ਰਾਪਤ ਕਿਹਨੂੰ ਹੁੰਦਾ ਹੈ? ਜੋਈ ਜੋਈ ਖੋਜੈ, ਜਿਹੜੇ ਖੋਜਣ ਵਾਲੇ ਪਾਸੇ ਤੁਰਦੇ ਨੇ, ਭਾਵ ਜਿਹੜੇ ਗੁਰਬਾਣੀ ਨੂੰ ਸਮਝਣ ਵਾਲੇ ਪਾਸੇ ਤੁਰਦੇ ਨੇ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ, ਫਿਰ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਤੇ ਜਿਹੜੇ ਗੁਰਬਾਣੀ ਨੂੰ ਸਮਝਣ ਵਾਲੇ ਪਾਸੇ ਤੁਰ ਪੈਂਦੇ ਨੇ, ਜਿਹੜੇ ਗੁਰਬਾਣੀ ਦੀ ਖੋਜ ਕਰਨ ਵਾਲੇ ਪਾਸੇ ਤੁਰ ਪੈਂਦੇ ਨੇ, ਫਿਰ ਉਹਨਾਂ ਦੇ ਜੀਵਨ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹਿੰਦੀ।